ਅੱਜ ਆਏ ਆ ਫਲਾਵਰ ਸ਼ੋਅ ਬਠਿੰਡਾ ਦੇ ਵਿੱਚ ਤੇ ਇੱਥੇ ਅਸੀਂ ਸਟਾਲ ਤੇ ਪਹੁੰਚੇ ਆ ਰਾਉਂਡ ਗਲਾਸ ਫਾਊਂਡੇਸ਼ਨ, ਤੇ ਇੱਥੇ ਬਹੁਤ ਸਾਰੇ ਅ, ਪੁਰਾਤਨ ਬੀਜ ਪਏ ਨੇ ਤੇ ਪਿੱਛੇ ਜਿਹੜੇ ਸਾਡੇ ਜਿਹੜੇ ਪੁਰਾਤਨ ਰੁੱਖ ਜਿਹੜੇ ਤਕਰੀਬਨ ਹੁਣ ਖਤਮ ਹੁੰਦੇ ਜਾਂਦੇ ਨੇ, ਉਹ ਪਏ ਨੇ। ਤੇ ਆਓ ਫਿਰ ਆਪਾਂ ਇਹਨਾਂ ਦੇ ਪ੍ਰਤੀਨਿਧ ਨੇ, ਉਹਨਾਂ ਨਾਲ ਆਪਾਂ ਗੱਲ ਕਰਦੇ ਆਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਰ।
ਹਾਂਜੀ, ਪਹਿਲਾਂ ਆਪਣੀ ਤਾਰਫ ਕਰਵਾਓ ਜੀ।
ਹਾਂਜੀ, ਮੈਂ ਡਾਕਟਰ ਰੀਸ਼ ਹੈਗਾ ਜੀ ਤੇ ਸਾ- ਮੈਂ ਰਾਉਂਡ ਗਲਾਸ ਫਾਊਂਡੇਸ਼ਨ ਤੋਂ ਪ੍ਰੋਜੈਕਟ ਹੈਡ ਹਾਂ ਪੰਜਾਬ ਦਾ, ਤੇ ਸਾਡੀ ਟੀਮ ਹੈਗੀ ਇੱਥੇ ਸਾਰੀ ਇੱਥੇ ਪਹੁੰਚੀ ਬਠਿੰਡੇ, ਜਿਹੜੇ ਮੇਲਾ ਲੱਗਿਆ ਇੱਥੇ ਆਪਣਾ।
ਠੀਕ ਹੈ ਜੀ।
ਰੋਜ਼ ਰੋਜ਼ ਮੇਲਾ ਲੱਗਿਆ।
ਠੀਕ ਹੈ ਜੀ। ਇਹ ਤੁਸੀਂ ਕਦੋਂ ਸ਼ੁਰੂ ਕੀਤਾ ਤੇ ਮਤਲਬ ਇਹ ਕੀ ਮਨ ਦੇ ਵਿੱਚ ਰੱਖ ਕੇ ਤੁਸੀਂ?
ਹਾਂਜੀ, ਇਸ ਤਰ੍ਹਾਂ ਜੀ ਸਾਡੀ ਸੰਸਥਾ ਦੇ ਫਾਊਂਡਰ ਗੁਰਪ੍ਰੀਤ ਸਿੰਘ ਹੈਗੇ, ਉਹਨਾਂ ਨੇ ਇਹ ਦੋ ਹਜ਼ਾਰ ਸਤਾਰਾਂ ਚ ਸ਼ੁਰੂ ਕੀਤਾ ਸੀ ਫਾਊਂਡੇਸ਼ਨ ਸੰਸਥਾ।
ਜੀ।
ਉਸ ਤੋਂ ਬਾਅਦ ਫਿਰ ਸਾਡੇ ਅਲੱਗ-ਅਲੱਗ ਪ੍ਰੋਜੈਕਟ ਸੀਗੇ।
ਅੱਛਾ।
ਉਹਨਾਂ ਪ੍ਰੋਜੈਕਟਾਂ ਵਿੱਚ ਇਹ ਜਿਹੜਾ ਵਾਤਾਵਰਨ ਤੇ ਰੁੱਖਾਂ ਨੂੰ ਲਗਾਉਣ ਦਾ ਇੱਕ ਪ੍ਰੋਜੈਕਟ ਸੀਗਾ, ਦੇਸੀ ਰੁੱਖਾਂ ਨੂੰ ਲਗਾਉਣ ਦਾ।
ਠੀਕ ਹੈ ਜੀ।
ਉਹ ਫਿਰ ਅਸੀਂ ਅ, ਪੰਜਾਬ ਦੇ ਵਿੱਚ ਦੋ ਹਜ਼ਾਰ ਉੱਨੀ ਤੋਂ ਕਰਦੇ ਆ ਰਹੇ ਹਾਂ ਮਤਲਬ ਪ੍ਰੋਜੈਕਟ ਨੂੰ। ਤੇ ਇਹਦਾ ਮਕਸਦ ਹੈ ਕਿ ਪਿੰਡਾਂ ਪਿੰਡਾਂ 'ਚ ਝਿੜੀਆਂ ਜਿਹੜੀਆਂ ਪੁਰਾਣੀਆਂ ਹੁੰਦੀਆਂ ਸੀ ਉਹਨੂੰ ਰਿਵਾਈਵ ਕਰਨਾ, ਜਿਹੜੀ ਲੱਗੀਆਂ ਹੋਈਆਂ ਜਿਹੜੀਆਂ ਪੁਰਾਣੀਆਂ ਤੇ ਪਲੱਸ ਨਵੀਆਂ ਝਿੜੀਆਂ ਕ੍ਰੀਏਟ ਕਰਨੀਆਂ ਮਤਲਬ।
ਠੀਕ ਹੈ ਜੀ।
ਹਾਂਜੀ, ਉਹ ਤੁਸੀਂ ਹੁਣ ਪੰਦਰਾਂ ਸੌ ਪਿੰਡਾਂ 'ਚ ਪਹੁੰਚ ਕਰ ਚੁੱਕੇ ਹਾਂ।
ਅੱਛਾ ਜੀ।
ਤਾਂ ਤ- ਤਕਰੀਬਨ ਜਿਹੜੇ ਪੰਦਰਾਂ ਸੌ ਦੇ ਕਰੀਬ ਸਾਡੀ ਝਿੜੀਆਂ ਆਲਰੇਡੀ ਅਸੀਂ ਪਿੰਡਾਂ 'ਚ ਲਾ ਚੁੱਕੇ ਹਾਂ।
ਠੀਕ ਹੈ ਜੀ। ਅਹ ਜ਼ਿਆਦਾਤਰ ਕਿਹੜੇ ਇਹਦੇ ਵਿੱਚ ਰੁੱਖਾਂ ਨੂੰ ਤੁਸੀਂ ਪ੍ਰੈਫਰ ਕਰ ਰਹੇ ਹੋ?
ਹਾਂਜੀ, ਇਹਦੇ ਵਿੱਚ ਸਾਡੇ ਦੇਸੀ ਰੁੱਖ ਲੱਗਦੇ ਸਾਰੇ ਪੰਜਾਬ ਦੇ, ਦੇਸੀ ਦੇਸੀ ਕਿੱਕਰ ਤੋਂ ਲੈ ਕੇ ਦੇਸੀ ਬੇਰੀ, ਮਲੇ ਬੇਰੀ, ਵਣ ਪੀਲੂ ਹੋ ਗਏ, ਉਹਦੇ ਬਾਅਦ ਰਹੂੜੇ ਹੋ ਗਏ, ਸਾਡੇ ਫਲਾਈਆਂ ਹੋ ਗਈਆਂ, ਜੰਡ ਹੋ ਗਏ, ਰੇਰੂ ਹੋ ਗਏ, ਜਿਹਨੇ ਪੁਰਾਤਨ ਰੁੱਖ ਜਾਮਣਾ ਹੋ ਗਏ, ਜਿਹੜੇ ਫਲਾਂ ਚੋਂ ਅੰਬ ਦੇਸੀ ਹੋ ਗਏ।
ਹਾਂਜੀ ਹਾਂਜੀ।
ਇਹ ਅਸੀਂ ਸਾਰੇ ਪ੍ਰਮੋਟ ਕਰਦਾ ਕਿ ਇਹ ਇਹ ਜਿਹੜੀ ਇਹ ਉਹ ਦਰਖਤ ਆ ਜਿਹੜੇ ਕਿ ਪੰਜਾਬ ਨੂੰ ਜਾਣਦੇ ਸਾਡੇ ਸਾਡੇ ਪੁਰਾਤਨ ਜਿਹੜੇ ਸਿਸਟਮ ਸਾਡੀ ਮਿੱਟੀ ਨੂੰ ਜਾਣਦੇ ਆ, ਜਿਹੜੇ ਪੁਰਖੇ ਰੁੱਖ ਆ।
ਠੀਕ ਹੈ ਜੀ। ਠੀਕ ਹੈ। ਇੱਥੋਂ ਦੀ ਮੁੱਖ ਮਤਲਬ ਇਹੀ ਹੈ।
ਮੁੱਖ ਸਾਡੀ ਵੈਜੀਟੇਸ਼ਨ ਇਹੀ ਆ, ਉਹ ਵੈਜੀਟੇਸ਼ਨ ਨੂੰ ਮੁੱਖ ਰੱਖਿਆ ਗਿਆ ਸਾਡੇ ਜਿਹੜੇ ਸਾਡੀ ਧਰਤੀ ਨੂੰ ਜਾਣਦੇ ਆ ਰੁੱਖ ਇਹ ਮਤਲਬ।
ਠੀਕ ਹੈ ਜੀ, ਠੀਕ।
ਉਹ ਜਿਹੜੇ ਜਾਣਨ ਵਾਲੇ ਰੁੱਖਾਂ ਨੂੰ ਅਸੀਂ ਅ, ਪੰਜਾਬ ਚ ਲਾਇਆ ਤਾਂ ਕਿ ਉਹਨਾਂ ਨੂੰ ਫਿਰ ਵਾ- ਵੱਧ ਕੇਅਰ ਨਹੀਂ ਬਾਅਦ ਚਾਹੀਦੀ ਤਿੰਨ ਸਾਲਾਂ ਬਾਅਦ ਮਤਲਬ।
ਠੀਕ ਹੈ ਜੀ, ਠੀਕ।
ਉਹ ਆਪਦੇ ਫਿਰ ਆਪਣੀ ਮਿੱਟੀ ਨੂੰ ਜਾਂ ਪਛਾਣ ਰੱਖਦੇ ਆ, ਪਾਣੀ ਜਿੰਨਾ ਸਾਨੂੰ ਬਰਸਾਤ ਰਾਹੀਂ ਆਉਂਦਾ ਉਹਨਾਂ ਲੈ ਕੇ ਉਹ ਸਟੋਰ ਕਰਕੇ ਆਪਣਾ ਜ਼ਿੰਦਗੀ ਜਿਉਂਦੇ ਰਹਿੰਦੇ ਆ।
ਠੀਕ ਹੈ ਜੀ। ਅਹ ਸਰ, ਇਹਦੇ ਬਾਰੇ ਜਿਹੜੇ ਆਪਾਂ ਜੇ ਕੋਈ ਆਪਣੇ ਅਹ, ਖੇਤ ਦੇ ਵਿੱਚ ਝਿੜੀ ਬਣਾਉਣੀ ਚਾਹੁੰਦਾ ਹੈ ਤੁਸੀਂ ਜਾਂ ਫਿਰ ਕੋਈ ਸੰਸਥਾਵਾਂ ਹੈਗੀਆਂ, ਉਹ ਅਹ, ਕਿਸ ਤਰ੍ਹਾਂ ਉਹਦੀ ਰਿਕੁਆਇਰਮੈਂਟ ਕੀ ਹੈਗੀ ਹੈ?
ਆ ਦੇਖੋ, ਸਾਡੇ ਜੀ ਜ਼ਿਲ੍ਹੇ ਜ਼ਿਲ੍ਹੇ ਸਾਡੀਆਂ ਟੀਮ ਹੈਗੇ, ਮਾਲਵੇ 'ਚ ਖਾਸ ਕਰਕੇ।
ਜੀ।
ਅਸੀਂ ਮਾਝੇ ਦੁਆਬੇ ਸਾਡੇ ਘੱਟ ਹੈਗਾ ਸਾਡਾ ਫਲੋ, ਮਾਲਵੇ 'ਚ ਸਾਡੀਆਂ ਹਰ ਜ਼ਿਲ੍ਹੇ 'ਚ ਸਾਡੀ ਟੀਮਾਂ ਹੈਗੀਆਂ।
ਠੀਕ ਹੈ ਜੀ।
ਤੁਸੀਂ ਜਦ ਪਿੰਡ 'ਚ ਜੰਗਲ ਲਵਾਉਣਾ, ਪਿੰਡ 'ਚ ਬੂਟੇ ਨਾਲ ਸਾਡਾ ਸੰਪਰਕ ਕਰ ਸਕਦੇ ਹੋ।
ਠੀਕ ਹੈ ਜੀ।
ਜੇ ਕਿਸੇ ਨੇ ਇੰਡੀਵਿਜੂਅਲ ਲੈ ਕੇ ਜਾਣਾ, ਸਾਡੀ ਬਠਿੰਡੇ ਨਰਸਰੀ ਬੀੜ ਬਹਿਮਨ ਪਿੰਡ ਹੈਗੀ ਆ।
ਠੀਕ ਹੈ ਜੀ।
ਉਸ ਤੋਂ ਬਾਅਦ ਸਾਡੀ ਇੱਕ ਪਾਤੜਾਂ ਕੋਲ ਘੱਗਾ ਪਿੰਡ, ਉੱਥੇ ਨਰਸਰੀ ਹੈਗੀ, ਇੱਕ ਪਟਿਆਲੇ ਲੰਗ ਪਿੰਡ ਆ, ਉਹ ਨਰਸਰੀ ਸਾਡੀ ਹੈਗੀ ਉੱਥੇ। ਉੱਥੋਂ ਤੁਸੀਂ ਜਾ ਕੇ ਆਪਣੇ ਪੰਜ ਦਸ ਬੂਟੇ ਲਿਆਣੇ ਉੱਥੋਂ ਲਿਆ ਸਕਦੇ ਹੋ। ਵੱਡੇ ਲੈਵਲ ਦਾ ਹਜ਼ਾਰ ਬੂਟੇ ਉੱਪਰ ਲਾਉਣਾ ਸੀ ਪਿੰਡ ਕਿਸੇ ਨੇ, ਉਹ ਫਿਰ ਸਾਡਾ ਸੰਪਰਕ ਕਰਕੇ ਹੀ ਲੱਗੂਗਾ। ਉਹ ਸਾਡਾ ਇੱਕ ਪ੍ਰੋਟੋਕੋਲ ਹੈਗਾ, ਉਹ ਐਸਟੈਬਲਿਸ਼ ਹੈਗਾ।
ਅੱਛਾ।
ਉਹ ਪ੍ਰੋਟੋਕੋਲ ਦੇ ਤਹਿਤ ਫਿਰ ਲੱਗਦਾ ਤਾਂ ਕਿ ਪਲ ਸਕਣ ਬੂਟੇ। ਉਹ ਮਨਰੇਗਾ ਅੰਡਰ ਲਵਾਉਂਦੇ ਹਾਂ ਅਸੀਂ ਸਾਰੇ।
ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਅਹ, ਹੁਣ ਤੱਕ ਅਹ, ਕਿੰਨੇ ਕੁ ਰੁੱਖ ਲੱਗ ਚੁੱਕੇ ਆ ਪੰਜਾਬ ਦੇ ਵਿੱਚ?
ਹਾਂਜੀ, ਦੇਖੋ ਸਾਡੇ ਵੱਲੋਂ ਜੀ ਤੀਹ ਲੱਖ ਬੂਟਾ ਅਸੀਂ ਲਾ ਚੁੱਕੇ ਹਾਂ।
ਅੱਛਾ ਜੀ।
ਤੇ ਇਸ ਸਾਲ ਅਸੀਂ ਹੋਰ ਵੀ ਰੱਖਿਆ ਵੀਹ ਲੱਖ ਬੂਟੇ ਲਾਉਣ ਦਾ।
ਠੀਕ ਹੈ।
ਤੇ ਇਹ ਸਾਰਾ ਅਸੀਂ ਅਸੀਂ ਇਕੱਲੇ ਕੁਝ ਨਹੀਂ ਕਰ ਸਕਦੇ, ਸਾਡੇ ਸਹਿਯੋਗ ਨਾਲ ਚੱਲਦਾ ਹੈਗਾ।
ਠੀਕ ਹੈ ਜੀ।
ਜਿਵੇਂ ਜ਼ਿਲ੍ਹਾ ਪ੍ਰਸ਼ਾਸਨ ਹੋ ਗਏ, ਪਿੰਡਾਂ ਦੀਆਂ ਪੰਚਾਇਤਾਂ ਹੋ ਗਏ, ਯੂਥ ਕਲੱਬ ਹੋ ਗਏ, ਸਾਰੇ ਲੋਕ ਹੋ ਗਏ, ਲੋਕਾਂ ਦਾ ਸਹਾਰਾ, ਲੋਕ ਆਪਣੀ ਜ਼ਮੀਨਾਂ ਚਲਾ ਰਿਹਾ।
ਠੀਕ ਹੈ। ਠੀਕ ਹੈ ਜੀ। ਠੀਕ ਹੈ।
ਦੇਖੋ, ਸਾਰੇ ਸਹਾਰੇ ਨਾਲ ਹੀ ਚੱਲਣਾ ਹੈਗਾ, ਇਕੱਲਾ ਕੁਝ ਵੀ ਕੋਈ ਵੀ ਨਹੀਂ ਕਰ ਸਕਦਾ ਬੰਦਾ, ਪਰ ਇਹ ਸਾਡਾ ਸਹਿਯੋਗ ਚੱਲਦਾ ਹੋਇਆ ਸਾਡਾ ਕਾਰੋਬਾਰ ਵਧਦਾ ਜਾ ਰਿਹਾ ਅੱਗੇ ਹੈਗਾ।
ਹਾਂਜੀ। ਠੀਕ ਠੀਕ ਹੈ ਇਹ ਇਹ ਇੱਕ ਤੁਸੀਂ ਜ਼ਿਕਰ ਕੀਤਾ ਹੈ ਵੀ ਲੋਕ ਆਪਣੇ ਖੇਤਾਂ ਦੇ ਵਿੱਚ ਲਵਾ ਰਹੇ ਨੇ ਜਾਂ ਕੋਈ ਜਗ੍ਹਾ ਜਿੱਥੇ ਪਈ ਹੈ ਉੱਥੇ ਲਵਾ ਰਹੇ ਹੈ, ਉਹਦੇ ਲਈ ਕੋਈ ਆਰਥਿਕ ਪੱਖ ਤੋਂ ਕਿਸ ਤਰ੍ਹਾਂ ਹੁੰਦਾ ਹੈ ਉਹਦਾ?
ਦੇਖੋ, ਇਸ ਤਰ੍ਹਾਂ ਜੀ, ਜਿਹੜੀ ਇਹਦਾ ਪਿੰਡਾਂ ਦਾ ਸਿਸਟਮ ਹੈ, ਉਹਦੇ ਵਿੱਚ ਅਸੀਂ ਦੇਖੋ ਉਹਨੂੰ ਪਿੰਡਾਂ ਨੂੰ ਕੋਈ ਕਾਸਟ, ਬੂਟੇ ਦੀ ਕੋਈ ਕਾਸਟ ਨਹੀਂ, ਬੂਟਾ ਅਸੀਂ ਟਰਾ- ਦਿੰਦੇ ਆ ਫ੍ਰੀ, ਜਿਹੜੇ ਦੇਸੀ ਰੁੱਖ ਆ ਸਾਰੇ ਫ੍ਰੀ ਦਿੰਦੇ ਆ।
ਠੀਕ ਹੈ ਜੀ।
ਉਦੋਂ ਬਾਅਦ ਚ ਉਹਨਾਂ ਦੀ ਪਹੁੰਚ ਕਰਾਉਂਦੇ ਆ ਪਿੰਡ ਤੱਕ।
ਜੀ।
ਸਾਨੂੰ ਪਿੰਡ ਵੱਲੋਂ ਇਹ ਹੁੰਦਾ ਵੀ ਇੱਕ ਜਿਹੜੀ ਲੈਂਡ ਆ, ਇੱਕ ਕਿੱਲਾ ਜਾਂ ਅੱਧਾ ਕਿੱਲਾ, ਜਿੰਨੇ ਵੀ ਲੈਂਡ ਤੁਸੀਂ ਦੇ ਸਕਦਾ ਪਿੰਡ, ਉਹ ਸਾਨੂੰ ਲੈਂਡ ਦੇਵੇ।
ਹਾਂਜੀ।
ਉਹਦੇ ਵਿੱਚ ਇੱਕ ਰੈਜ਼- ਮਤਾ ਪਵਾ ਕੇ ਉਹਨੂੰ ਪਾਸ ਕਰਾਉਣਾ ਮਨਰੇਗਾ ਦੇ ਅੰਡਰ ਪ੍ਰੋਜੈਕਟ।
ਜੀ।
ਇਹ ਸਾਡੇ ਕੋਲ ਤਿੰਨ ਕੰਪੋਨੈਂਟ ਬਹੁਤ ਜ਼ਰੂਰੀ ਨੇ ਪ੍ਰੋਜੈਕਟ ਲਈ। ਇੱਕ ਸਾਡਾ ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ, ਤਾਰਬੰਦੀ ਹੋਵੇ ਜਾਂ ਬਾਉਂਡਰੀ ਹੋਵੇ, ਜਾਂ ਤੀਜਾ ਕੰਪੋਨੈਂਟ ਮਨਰੇਗਾ ਹੋਵੇ ਜਾਂ ਯੂਥ ਕਲੱਬ ਹੋਵੇ, ਕਿਉਂਕਿ ਦੇਖੋ, ਪਾਲਣ ਵਾਸਤੇ ਸਾਨੂੰ ਬੰਦੇ ਚਾਹੀਦੇ ਆ।
ਜੀ। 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 ਠੀਕ ਹੈ।
ਉਹ ਜਿਹੜੀ ਸੰਸਥਾ ਸਾਡੀ ਇੰਨੀ ਸਾਰੀ ਪੂਰੀ ਕਰਕੇ ਫਿਰ ਓਨਰਸ਼ਿਪ ਜਿਹੜੀ ਪਿੰਡ ਲੈਂਦਾ ਜਾਂ ਖੇਤ ਵਾਲਾ ਬੰਦਾ ਲੈਂਦਾ। ਜੇ ਖੇਤ ਵਾਲੇ ਬੰਦੇ ਦੀ ਗੱਲ ਆ, ਉੱਥੇ ਮਤਲਬ ਕਹਿੰਦੇ ਤੁਸੀਂ ਆਪਦੀ ਪਰਸਨਲ ਪਾਲਦਾ, ਆਪਦੇ ਸੀਰੀ ਰਾਹੀਂ ਉਹਦੇ ਰੱਖਿਆ ਹੁੰਦਾ ਬੰਦਾ, ਉਹ ਜਿਵੇਂ ਖੇਤ ਨੂੰ ਪਾਲਦਾ, ਬੂਟੇ ਨੂੰ ਪਾਲ ਦਿੰਦਾ ਹੈਗਾ।
ਜੀ ਜੀ ਜੀ।
ਇਸ ਤਰ੍ਹਾਂ ਕਰਕੇ ਉਹ ਸਾਰੀ ਉਹਨਾਂ ਵੱਲੋਂ ਬੂਟੇ ਅਸੀਂ ਦੇ ਦਾਂਗੇ, ਉਹਦੀ ਟੈਕਨੀਕ ਟੈਕਨੀਕ ਲਾਉਣ ਦੀ ਕਿਵੇਂ ਲੱਗਦੇ ਹੈਗੇ ਸਾਰੇ, ਵੈਰਾਈਟੀਆਂ ਸਾਰੀਆਂ ਟਰਾਂਸਪੋਰਟੇਸ਼ਨ ਕਰ ਦਿੰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਅਹ ਤੇ ਤੁਸੀਂ ਆਵਾਮ ਤੋਂ ਕਿਸ ਤਰ੍ਹਾਂ ਦਾ ਸਹਿਯੋਗ ਚਾਹੁੰਦੇ ਹੋ, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅ, ਬਾਕੀ ਸਾਰਿਆਂ ਨੂੰ ਇਹੀ ਬੇਨਤੀਆਂ ਪ੍ਰਵਾਨ ਕਰਿਓ, ਸਾਰੇ ਇਸ ਜੋ ਵੀਡੀਓ ਦੇਖਦੇ ਆ, ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਜਿਹੜੀ ਪੰਜਾਬ ਦੀ ਧਰਤੀ ਸਾਡੇ ਗੁਰੂਆਂ ਦੀ ਧਰਤੀ ਆ, ਰੁੱਖਾਂ ਦੀ ਧਰਤੀ ਆ, ਬਹੁਤ ਸਾਰੇ ਗੁਰੂ ਘਰ ਸਾਡੇ ਰੁੱਖਾਂ ਦੇ ਨਾਂ ਤੇ ਪਏ ਹੋਏ ਆ, ਤਾਂ ਇਹਨਾਂ ਨੂੰ ਦੇਖਦੇ ਹੋਏ ਸਾਨੂੰ ਹੱਕ ਬਣਦਾ ਸਾਡੇ ਪਿੰਡ ਜਿਹੜੇ ਅਸੀਂ ਕੱਢ ਚੁੱਕੇ ਆ ਰੁੱਖ ਸਾਡੇ ਪੁਰਾਣੇ, ਤਾਂ ਉਹਨਾਂ ਨੂੰ ਦੁਬਾਰਾ ਮੁੜ ਸੁਰਜੀਤ ਕਰੀਏ।
ਠੀਕ ਹੈ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ।